ਬਰਾੜ ਸਾਹਿਬ, ਅੱਜ ਕਾਗਜ਼ਾਂ ਦੀ ਪੜਤਾਲ ਹੋ ਰਹੀ ਹੈ। ਪਤਾ ਲੱਗਿਆ ਵੀ ਹਜੇ ਤੱਕ ਕੋਈ ਇਹਨਾਂ ਨੇ ਲਿਸਟ ਫਾਈਨਲ ਨਹੀਂ ਲਾਈ। ਕਿਸ ਤਰੀਕੇ ਦੇ ਖਦਸ਼ੇ ਨੇ, ਲੱਗਦਾ ਵੀ ਕੀ ਹੋਇਆ?
ਸਾਰਿਆਂ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਸਡੀਐਮ ਦਫ਼ਤਰ ਕੋਟਕਪੂਰਾ ਵਿਖੇ ਖੜੇ ਹਾਂ। ਦੇਖੋ, ਜਿੰਨੇ ਵੀ ਉਮੀਦਵਾਰਾਂ ਨੇ ਕਾਗਜ਼ ਭਰੇ ਸੀ ਅੱਜ, ਉਹ ਸਵੇਰ 11 ਵਜੇ ਇੱਥੇ ਪਹੁੰਚ ਗਏ ਸੀ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਸੀ, ਕਾਂਗਰਸ ਪਾਰਟੀ ਦੇ ਵੀ ਸੀ, ਬੀਜੇਪੀ ਦੇ ਵੀ ਸੀਗੇ, ਜਿਨ੍ਹਾਂ ਨੇ ਕੋਈ ਆਜ਼ਾਦ ਭਰੇ ਸੀ ਉਮੀਦਵਾਰ ਉਹ ਵੀ ਸੀਗੇ। ਉਹਨਾਂ ਸਾਰਿਆਂ ਨੇ ਆਪਦੀ ਇੱਥੇ ਉਮੀਦਵਾਰਾਂ ਦੀ ਪੜਤਾਲ ਸੀ ਕਾਗਜ਼ਾਂ ਦੀ। ਚਲੋ ਅਸੀਂ ਇੱਥੇ ਵੇਟ ਕੀਤੀ ਵੀ ਚਲੋ ਪੜਤਾਲ ਹੋ ਕੇ ਤੇ ਉਮੀਦਵਾਰ ਆਪਦਾ ਟਾਈਮ ਨਾਲ ਘਰੇ ਜਾਣਗੇ ਤੇ ਲਿਸਟ ਲੱਗ ਜੂਗੀ। ਚਲੋ 3 ਵਜੇ ਤੱਕ ਦਾ ਟਾਈਮ ਸੀਗਾ ਤੇ ਪਰ ਆ ਹੁਣ ਵੇਖੋ ਤੁਸੀਂ ਟਾਈਮ ਕਿੰਨਾ ਹੋ ਗਿਆ, 7 ਵੱਜ ਗਏ ਆ, 7:30, 7:30 ਦਾ ਟਾਈਮ ਹੋ ਗਿਆ। ਕਿੱਥੇ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਸਾਫ਼ ਸੁਥਰੀਆਂ ਇਲੈਕਸ਼ਨਾਂ ਕਰਾਵਾਂਗੇ। ਸਰਕਾਰ ਦਾ ਆਉਣ ਦਾ ਕੀ ਕਾਰਨ ਸੀਗਾ? ਇੱਕੋ ਨਾਅਰਾ ਸੀ ਇਹਨਾਂ ਦਾ ਵੀ ਅਸੀਂ ਬਦਲਾਅ ਲਿਆਵਾਂਗੇ। ਜੇ ਇਹਨਾਂ ਨੂੰ ਇਹ ਸੀਗਾ ਲੋਕਾਂ ਨੂੰ ਵੀ ਪੁਰਾਣੀਆਂ ਸਰਕਾਰਾਂ ਨੇ ਕੋਈ ਗਲਤ ਕੀਤਾ ਹੈ, ਤਾਂ ਇਹਨਾਂ ਨੂੰ ਨਵੀਆਂ ਸਰਕਾਰ ਨੇ ਕਿਹਾ ਸੀ ਵੀ ਅਸੀਂ ਬਦਲਾਅ ਲਿਆਵਾਂਗੇ, ਜੋ ਕੁਝ ਪਹਿਲਾਂ ਹੁੰਦਾ ਰਿਹਾ ਅਸੀਂ ਨਹੀਂ ਕਰਾਂਗੇ ਉਹ। ਤੇ ਜਿਹੜਾ ਕੁਝ ਪਹਿਲਾਂ ਹੋਇਆ ਨਹੀਂ, ਇਹ ਤਾਂ ਉਹਨਾਂ ਤੋਂ ਵੀ ਉੱਤੇ ਟੱਪ ਗਏ ਆ। ਅੱਜ ਪੰਜਾਬ ਦੇ ਵਿੱਚ ਤੁਸੀਂ ਵੇਖੋ ਵੀ ਕਿੱਥੇ ਕਿੱਥੇ ਕੀ ਕੁਝ ਹੋਇਆ, ਪੱਗਾਂ ਲਾਹੀਆਂ ਗਈਆਂ, ਕਾਗਜ਼ ਪਾੜ ਦਿੱਤੇ ਗਏ ਖੋਹ ਖੋਹ ਕੇ, ਬੀਬੀਆਂ ਦੇ ਹੱਥਾਂ 'ਚੋਂ ਖੋਹ ਕੇ ਕਾਗਜ਼ ਪਾੜੇ ਗਏ, ਉਮੀਦਵਾਰਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਇੱਥੋਂ ਤੱਕ ਮਤਲਬ ਕਿ ਜਿਹੜਾ ਹੈਗਾ ਧੱਕਾ ਕੀਤਾ ਗਿਆ ਕਿ ਕੁੱਟਮਾਰ ਹੋਈ ਹੈ। ਪੁਲਿਸ ਅਫਸਰਾਂ ਨੇ ਪੂਰੇ ਇਹਨਾਂ ਦੇ ਇੱਕ ਟੀਮ ਬਣ ਕੇ ਕੰਮ ਕੀਤਾ ਹੋਵੇ। ਇੱਥੇ ਸਾਡੇ ਕਾਗਜ਼ ਉਮੀਦਵਾਰਾਂ ਦੇ ਭਰੇ ਗਏ। ਪਹਿਲਾਂ ਇਹਨਾਂ ਨੇ ਬਿਆਨ ਦੇਤਾ ਵੀ ਅਸੀਂ ਕੋਈ ਕੁਛ ਨਹੀਂ ਕਰਾਂਗੇ ਜੀ, ਵਧੀਆ ਸਾਫ਼ ਸੁਥਰੇ ਕਾਗਜ਼ ਭਰਾਵਾਂਗੇ ਤੇ ਚਾਹ ਚੂਹ ਵੀ ਪਿਆਵਾਂਗੇ। ਪਰ ਅੱਜ ਉਦੋਂ ਉਲਟਾ ਕੰਮ ਸਾਰਾ। ਜਿੰਨੇ ਉਮੀਦਵਾਰਾਂ ਨੇ ਕਾਗਜ਼ ਭਰੇ ਸੀ, ਸਾਡੇ 19 ਪੰਚਾਇਤ ਸਮਿਤੀਆਂ ਹੈ ਇੱਥੇ, ਔਰ 19 ਪੰਚਾਇਤ ਸਮਿਤੀਆਂ ਦੇ ਵਿੱਚ ਹੁਣ ਅਸੀਂ ਆ ਸਾਡੇ ਉਮੀਦਵਾਰ ਜਿਨ੍ਹਾਂ ਨੇ ਜਾ ਕੇ, ਬੀਬੀਆਂ ਵੀ ਸੀ, ਅਸੀਂ ਬੀਬੀਆਂ ਨੂੰ ਭੇਜਿਆ। ਹੁਣ ਉਹਨਾਂ ਬੀਬੀਆਂ ਨੇ ਵਿਚਾਰੀਆਂ ਨੇ ਇੱਥੇ ਸਾਰਾ ਦਿਨ ਇੱਥੇ ਬੈਠੀਆਂ ਰਹੀਆਂ ਤੇ ਉਹਨਾਂ ਅੱਜ ਅਸੀਂ ਹੁਣ ਜਾ ਕੇ ਅਸੀਂ ਆਪਦੇ ਬੰਦਿਆਂ ਨੇ ਜਿਨ੍ਹਾਂ ਦੇ ਕਾਗਜ਼ ਸਹੀ ਹੋ ਜਾਣੇ ਸੀਗੇ, ਉਹਨਾਂ ਨੇ ਆਪਦੀਆਂ ਕੋਈ ਛਪਾਉਣੀਆਂ ਸੀਗੀਆਂ, ਜਿਹੜੇ ਆਪਦੇ ਸਾਰਾ ਕੁਝ ਕਰਨਾ ਸੀ, ਆਪਦੀ ਲੋਕਾਂ ਦੇ ਨਾਲ ਰਾਬਤਾ ਕਰਨਾ ਸੀਗਾ ਤੇ ਉਹ ਇਹਨਾਂ ਨੇ ਹਜੇ ਤੱਕ ਲਿਸਟਾਂ ਨਹੀਂ ਲਾਈਆਂ ਗਈਆਂ।
ਲਿਸਟਾਂ ਨਾ ਲਾਉਣ ਦਾ ਇਹੀ ਲੱਗਦਾ ਵੀ ਰੱਦ ਕੀਤੇ ਗਏ ਹੋਣਗੇ?
ਸਾਨੂੰ ਪੂਰਾ ਜੀ ਸ਼ੰਕਾ ਹੈ। ਇਹਨਾਂ ਨੇ ਨਜਾਇਜ਼ ਇਤਰਾਜ਼, ਇਹੋ ਜਿਹੇ ਇਤਰਾਜ਼, ਮਤਲਬ ਕਿ ਲੋਕਾਂ ਦੇ ਜ਼ਮੀਨਾਂ ਮਿਣਦੇ ਫਿਰਦੇ ਆ, ਠੀਕ ਹੈ, ਖੇਤਾਂ 'ਚ ਵੜੇ ਫਿਰਦੇ ਆ। ਤੇ ਜਿਹੜੇ ਅਫਸਰ ਹੈ, ਜਿਹੜੇ ਮੁਲਾਜ਼ਮ ਹੈ ਜਿਹੜੇ, ਉਹ ਵਿਚਾਰੇ ਕਹਿੰਦੇ ਵੀ ਅਸੀਂ ਇਹ ਕੁਝ ਨਹੀਂ ਕਰਨਾਗਾ, ਉਹ ਪੂਰੇ ਡਰੇ ਹੋਏ ਹੈਗੇ ਆ। ਔਰ ਅਸੀਂ ਮੁਲਾਜ਼ਮਾਂ ਨੂੰ ਬੇਨਤੀ ਕਰਦੇ ਆ ਵੀ ਗਲਤ ਕੰਮ ਨਾ ਕਰਿਆ ਜੋ। ਬਾਅਦ ਦੇ ਵਿੱਚ ਦੇਖੋ, ਪਾਰਟੀਆਂ ਵਾਲੇ ਤਾਂ ਪਾਸੇ ਰਹਿ ਜਾਂਦੇ ਆ ਤੇ ਪੌੜੀਆਂ ਹਾਈ ਕੋਰਟ ਦੀਆਂ ਉਤਰਦੀਆਂ ਚੜ੍ਹਨੀਆਂ ਮੁਲਾਜ਼ਮਾਂ ਨੂੰ ਪੈਂਦੀਆਂ। ਦੇਖੋ ਸਰਦਾਰ, ਜਿੱਦਣ ਪਹਿਲੇ ਦਿਨ ਕੀ ਗੱਲ ਹੋਈ ਸੀਗੀ, ਪਹਿਲੇ ਦਿਨ ਇਹਨਾਂ ਨੇ 1 ਤਰੀਕ ਨੂੰ ਕਿਸੇ ਨੂੰ ਵੀ ਐਨਓਸੀ ਨਹੀਂ ਦਿੱਤੀ ਗਈ, ਸਾਰੇ ਦਫ਼ਤਰ ਖਾਲੀ ਸੀਗੇ। ਅਜੇਪਾਲ ਸੰਧੂ ਸਾਹਿਬ, ਬਰਾੜ ਸਾਹਿਬ ਜਦੋਂ ਦਫ਼ਤਰ 'ਚ ਗਏ ਤਾਂ ਉੱਥੇ ਕੋਈ ਬੰਦਾ ਮੌਜੂਦ ਨਹੀਂ ਸੀਗਾ, ਕੇਵਲ ਬੀਡੀਪੀਓ ਸਾਹਿਬ ਬੈਠੇ ਸੀਗੇ ਔਰ ਉਹਨਾਂ ਨੇ ਵੀ ਹੱਥ ਖੜੇ ਕਰਤੇ ਸੀਗੇ। ਤੇ ਉਦੋਂ ਬਾਅਦ ਫਿਰ ਅਸੀਂ ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਨੂੰ ਸੱਦਿਆ ਔਰ ਉਹਨਾਂ ਨੇ ਨਾਲ ਦੀਆਂ ਡੀਸਾ ਨਾਲ ਗੱਲ ਕੀਤੀ, ਵੀਡੀਓ ਨਾਲ ਗੱਲ ਕੀਤੀ, ਉੱਤੇ ਇਲੈਕਸ਼ਨ ਕਮਿਸ਼ਨ ਨਾਲ ਗੱਲ ਕੀਤੀ, ਤਾਂ ਉਹਨਾਂ ਨੇ ਫਿਰ ਉਹ ਜਾਰੀ ਕੀਤਾ ਵੀ ਐਫੀਡੈਵਿਟ ਜਿਹੜਾ ਨਾਲ ਜਿਹੜਾ ਲਾ ਦਿਓਗੇ ਤੁਸੀਂ ਉਹ ਚੱਲੂਗਾ।
ਹੁਣ ਅਗਲਾ ਸਟੈਪ ਕੀ ਹੈ ਤੁਹਾਡਾ ਜੀ?
ਸਾਡਾ ਸਟੈਪ ਹੈ ਵੀ ਜੇ ਤਾਂ ਇਹਨਾਂ ਨੇ ਸਹੀ ਕਰਤੇ ਕਾਗਜ਼ ਜੋ, ਤੇ ਜੇ ਕੋਈ ਧੱਕੇਸ਼ਾਹੀ ਇਹ ਕਰਨਗੇ, ਕਾਗਜ਼ ਰੱਦ ਕਰਨਗੇ, ਤਾਂ ਫਿਰ ਤੁਹਾਨੂੰ ਪਤਾ ਵੀ ਫਿਰ ਤਾਂ ਸੰਘਰਸ਼ ਦਾ ਰਾਹ ਸ਼੍ਰੋਮਣੀ ਅਕਾਲੀ ਦਲ ਤਾਂ ਪਾਰਟੀ ਜਿਹੜੀ ਆ ਉਹ ਧਰਨਿਆਂ ਚੋਂ ਨਿਕਲੀ ਵੀ ਆ। ਫਿਰ ਤਾਂ ਅਸੀਂ ਸਾਡੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਡੇ ਪ੍ਰਧਾਨ ਸਾਹਿਬ ਨੂੰ ਅਸੀਂ ਇੱਕ ਫੋਨ ਮਾਰੀਏ, ਉਹਨਾਂ ਨੇ ਉਹਨੇ ਪਹੁੰਚ ਜਾਣਾ। ਫਿਰ ਅਸੀਂ ਆਪਦਾ ਕੱਲ੍ਹ ਨੂੰ ਪ੍ਰੋਗਰਾਮ ਲੀਕ ਕੇ ਤੇ ਇੱਥੇ ਵੱਡੇ ਰੂਪ ਦੇ ਵਿੱਚ ਇੱਥੇ ਦਫ਼ਤਰ ਦੇ ਵਿੱਚ ਜਿਹੜਾ ਉਹ ਧਰਨਾ ਦਿੱਤਾ ਜਾਊਗਾ। ਹਜੇ ਨਾ ਤਾਂ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਉੱਥੇ ਵੀ ਨਹੀਂ ਕੋਈ ਲਿਸਟਾਂ ਲਾਈਆਂ ਹੋਈਆਂ ਤੇ ਨਾ ਇੱਥੇ ਕੋਈ ਲਿਸਟ ਲੱਗੀ ਆ। ਹੁਣ ਕਾਰਨ ਨਹੀਂ ਪਤਾ, ਹੋ ਸਕਦਾ ਵੀ ਇਹ ਅੰਦਰ ਸਹੀ ਹੋ ਜੇ ਜਾਂ ਗਲਤ ਹੋਵੇ, ਇਹ ਨਹੀਂ ਸਾਨੂੰ ਪਤਾ, ਪਰ ਸਾਨੂੰ ਇਹ ਪਤਾ ਲੱਗਾ ਵੀ ਇਹ ਇਤਰਾਜ਼ ਇਹਨਾਂ ਨੇ 82 83 ਕੈਂਡੀਡੇਟਾਂ ਇਤਰਾਜ਼ ਲਾਏ ਆ।
82।
ਵੀ ਇਤਰਾਜ਼ ਚਲੋ ਬੰਦਾ 5-7 ਬੰਦਿਆਂ ਤੇ 10 ਤੇ ਹੁੰਦਾ ਇਤਰਾਜ਼ ਕੋਈ ਕਿਸੇ ਨੂੰ, ਇੰਨੇ ਦੇ ਦਾ ਮਤਲਬ ਸਾਰੇ ਜਿੰਨੇ ਨੇ ਭਰੇ ਸਭ ਦੇ ਇਤਰਾਜ਼ ਹੈ, ਠੀਕ ਹੈ ਨਾ। ਇਤਰਾਜ਼ ਵੀ ਜਿਹੜੇ ਆ ਇਹੋ ਜਿਹੇ ਲੰਡੇ ਵੀ ਪੁਲੀ ਰਖਾਲੇ ਤੇ ਬਣੀ ਆ ਤੇ ਉਹ ਕਿਸੇ ਦਾ ਕੋਈ ਬਹੁਤ ਮਤਲਬ ਕਿ ਇਹੋ ਜਿਹੇ ਇਤਰਾਜ਼ ਜਿਹੜੇ ਕਿ ਕਿਸੇ ਮਤਲਬ ਕਿ ਐਨਓਸੀ ਲਏ ਵੇ ਆ ਮਹਿਕਮੇ ਨੇ, ਉਹਨਾਂ ਨੇ ਐਨਓਸੀ ਦਿੱਤੇ ਵੇ ਆ ਸਾਰੇ ਮਹਿਕਮਿਆਂ ਨੇ। ਇਸ ਕਰਕੇ ਸਾਡੀ ਇਹ ਬੇਨਤੀ ਹੈ ਅਫਸਰ ਸਾਹਿਬਾਨ ਆ ਜਿਹੜੇ ਸੂਝਵਾਨ ਅਫਸਰ ਹੈ, ਜਿਹੜੇ ਉਹਨਾਂ ਨੂੰ ਸਾਡੀ ਇਹ ਬੇਨਤੀ ਹੈ ਕਿ ਵੀ ਤੁਸੀਂ ਜੋ ਕਾਗਜ਼ ਜਿਹੜਾ ਸਹੀ ਹੈ ਉਹਨੂੰ ਬਿਲਕੁਲ ਸਹੀ ਰਹੋ। ਜੇ ਕੋਈ ਕਾਗਜ਼ 'ਚ ਕੋਈ ਨੁਕਸ ਲੱਗਦਾ ਤੁਹਾਨੂੰ ਬੰਦੇ ਦਾ, ਤੁਹਾਨੂੰ ਲੱਗਦਾ ਵੀ ਇਹ ਕਾਗਜ਼ ਗਲਤ ਹੈ, ਨਜਾਇਜ਼ ਹੈ, ਉਹਨੂੰ ਮੈਰਿਟ ਦੇ ਆਧਾਰ ਤੇ ਜੋ ਕੰਮ ਕਰਨ, ਅਸੀਂ ਬਿਲਕੁਲ ਉਹਨਾਂ ਨਾਲ ਸਹਿਮਤ ਹੋਵਾਂਗੇ। ਪਰ ਜੇ ਧੱਕੇਸ਼ਾਹੀ ਕਰਨਗੇ ਤਾਂ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹੀ ਸਾਡੀ ਬੇਨਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।